ਮੇਰਾ ਨਾਮ ਨਤਾਸ਼ਾ ਮਹਾਜਨ ਹੈ। ਮੇਰਾ ਬੁਟੀਕ ਦਾ ਨਾਮ ਅਟੈਲੀਅਰ ਬਾਈ ਨਤਾਸ਼ਾ ਹੈ, ਓਪੋਜ਼ਿਟ ਸ਼ੀਤਲਾ ਮਾਤਾ ਮੰਦਿਰ 'ਚ। ਇਹ ਕੱਲ ਸਵੇਰ ਦੀ ਗੱਲ ਹੈਗੀ ਹੈ, ਦੋ ਲੇਡੀਜ਼ ਆਈਆਂ ਸੀ ਸਵੇਰੇ 11:20-25 ਦੇ ਨਜ਼ਦੀਕ, ਤੇ ਉਹ ਸਾਡੇ ਕੋਲ ਅਚਾਨਕ ਹੀ ਪੁੱਛਦੀਆਂ ਆ ਕੇ ਕਿ ਤੁਸੀਂ ਸੂਟਸ ਦੀ ਸਟਿਚਿੰਗ ਦੱਸ ਦਿਓ। ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦੱਸੀ ਹੈ। ਉਸ ਤੋਂ ਬਾਅਦ ਫਿਰ ਕਹਿੰਦੇ, ਤੁਹਾਡੇ ਕੋਲ ਦੁਪੱਟਾ ਸੂਟਸ ਹੈਗੇ ਨੇ? ਤੇ ਮੈਂ ਕਿਹਾ, ਹਾਂਜੀ ਬੱਚੋ, ਤੁਸੀਂ ਨਾ ਦੁਪੱਟਾ ਸੂਟਸ ਉਹਨਾਂ ਨੂੰ ਦਿਖਾ ਦਿਓ, because ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ। ਕੀ ਹੋਇਆ ਕਿ ਉਹ ਆ ਕੇ ਨਾ ਇੱਥੇ ਦੋ ਲੇਡੀਜ਼ ਖੜੀ ਹੋ ਗਈਆਂ ਨੇ, ਤੇ ਇੱਕ ਲੜਕੀ ਜਿਹੜੀ ਹੈ ਉਹ ਅੱਗੇ ਖੜੀ ਹੋ ਗਈ, ਇੱਕ ਜਿਹੜੀ ਲੇਡੀ ਏਜਡ ਸੀ ਉਹ ਪਿੱਛੇ ਆ ਕੇ ਖੜੀ ਹੋ ਗਈ। ਸਾਡੀ ਲੜਕੀਆਂ ਨੇ ਸੂਟਸ ਦਿਖਾਣੇ ਸਟਾਰਟ ਕੀਤੇ, ਜਿਹਦੇ ਵਿੱਚੋਂ ਕਿ 16 ਸੂਟਸ ਉਹਨਾਂ ਨੇ ਦਿਖਾਏ ਹੈਗੇ ਹੈ। ਉਹਨਾਂ ਨੇ ਕੀ ਕੀਤਾ ਕਿ ਪਹਿਲੇ ਚਾਰ ਸੂਟਸ ਜਿਹੜੇ ਨੇ ਨਾ ਉਹ ਢੇਰੀ ਲਗਾ ਕੇ ਵੱਖਰੇ ਇੱਥੇ ਰੱਖ ਦਿੱਤੇ, ਤੇ ਜਿਸ ਤਰ੍ਹਾਂ ਹੀ ਉਹਨਾਂ ਨੇ ਕੀ ਕੀਤਾ ਕਿ ਇੱਕ ਸੂਟ ਪਹਿਲੇ ਪੂਰਾ ਵਿਛਾ ਲਿਆ, ਉਸ ਦੇ ਉੱਪਰ ਉਹਨਾਂ ਨੇ ਇੱਕ ਹੋਰ ਸੂਟ ਦੂਸਰਾ ਪੂਰਾ ਵਿਛਾ ਲਿਆ। ਉਹਨਾਂ ਨੇ ਬਾਜੂ ਕਰਕੇ ਦੂਸਰਾ ਸੂਟ ਇੰਨਾ ਓਹਲਾ ਕਰ ਦਿੱਤਾ ਔਰ ਉਹ ਲੜਕੀ ਕੈਮਰਾ ਵੱਲ ਹੋ ਗਈ, ਫੇਸਿੰਗ ਕਰ ਲਈ। ਸਾਨੂੰ ਕੁਝ ਵੀ ਪਤਾ ਨਹੀਂ ਲੱਗਾ। ਸਾਡੇ ਦੋ ਬੱਚੇ ਇੱਥੇ ਖੜੇ ਸੀ, ਉਹ ਸੂਟ ਦਿਖਾ ਰਹੇ ਸੀ, ਉਹ ਬਿਜ਼ੀ ਸੀ। ਉਹਨਾਂ ਨੇ, ਆਂਟੀ ਜੀ ਨੇ ਕੀ ਕੀਤਾ, ਜਿਹੜੀ ਏਜ ਲੇਡੀ ਸੀ ਉਹਨੇ ਨਾ ਸਾਰੇ ਸੂਟ ਪੈਕ ਕਰਕੇ ਆਪਣੀ ਕਿਸੇ ਚੀਜ਼ 'ਚ ਪਾ ਲਏ, ਉਹ ਸਾਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਹੀ ਉਹ ਨਿਕਲੇ ਨੇ, 10-15 ਮਿੰਟ ਤੱਕ ਮੈਂ ਵੈਸੇ ਹੀ ਆਮ ਬੱਚੇ ਨੂੰ ਰੂਟੀਨ 'ਚ ਕਿਹਾ ਕਿ ਇੱਕ ਵਾਰੀ ਸੂਟ ਨਾ ਕਾਊਂਟ ਕਰਕੇ ਰੱਖਣਾ, ਇਸ ਤਰ੍ਹਾਂ ਨਹੀਂ ਰੱਖਣਾ। ਜਦੋਂ ਉਹ 16 ਸੂਟ ਕਾਊਂਟ ਕੀਤੇ ਨੇ, ਉਹਦੇ ਵਿੱਚ ਪਤਾ ਲੱਗਾ ਕਿ ਚਾਰ ਸੂਟ ਜਿਹੜੇ ਸੀ ਮਿਸਿੰਗ ਸੀ। ਮੈਂ ਨਾਲ ਹੀ ਨਾ ਬੱਚਿਆਂ ਨੂੰ ਔਰ ਮਾਸਟਰ ਜੀ ਨੂੰ ਕਿਹਾ ਕਿ ਮਾਸਟਰ ਜੀ, ਉਹ ਲੇਡੀਜ਼ ਮੈਨੂੰ ਲੱਗ ਰਿਹਾ ਸੂਟਸ ਲੈ ਕੇ ਚਲੇ ਗਏ ਨੇ। ਫਿਰ ਅਸੀਂ ਰਿਟਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ। ਫਿਰ ਜਦੋਂ ਅਸੀਂ ਰਿਟਨ ਵਿੱਚ ਰਿਕਾਰਡ ਚੈੱਕ ਕੀਤਾ, ਉਹਦੇ ਵਿੱਚ ਕਨਫਰਮ ਹੋ ਗਿਆ ਕਿ ਸਾਡੇ ਜਿਹੜੇ ਚਾਰ ਸੂਟਸ ਨੇ ਉਹ ਜਿਹੜੇ ਮਿਸਿੰਗ ਨੇ। ਉਸ ਤੋਂ ਬਾਅਦ ਬਸ ਫਿਰ ਆਪਾਂ ਆਪਣੇ ਕੈਮਰਾ ਦੀ ਰਿਕਾਰਡਿੰਗਸ ਚੈੱਕ ਕੀਤੀ, ਉਹਦੇ ਵਿੱਚ ਫਿਰ ਸਾਨੂੰ ਪਤਾ ਲੱਗ ਗਿਆ ਕਿ ਹਾਂ, ਉਹਨਾਂ ਨੇ ਸਾਡੇ ਜਿਹੜੇ ਚਾਰ ਸੂਟਸ ਨੇ ਉਹ ਚੋਰੀ ਕਰ ਲਏ ਹੈ। ਇਸ ਕਰਕੇ ਅਸੀਂ ਇਹੀ ਅਲਰਟ ਕਰਨਾ ਚਾਹੁੰਦੇ ਬਾਕੀ ਵੀ ਧਾਰੀਵਾਲ ਦੇ ਸਾਰੇ ਬੁਟੀਕਸ ਵਾਲਿਆਂ ਨੂੰ ਕਿ ਤੁਸੀਂ ਪਲੀਜ਼ ਲੇਡੀਜ਼ ਤੋਂ ਥੋੜਾ ਸਾਵਧਾਨ ਰਹੋ, because ਚਲੋ ਸਾਡਾ ਤਾਂ ਲਾਸ ਹੋਇਆ ਹੀ ਹੈ, ਅਸੀਂ ਬੀਇੰਗ ਅ ਸਿਟੀਜ਼ਨ ਇਹ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਏ, ਠੀਕ ਹੈ। ਅਸੀਂ ਫਿਰ ਜਿਸ ਤਰ੍ਹਾਂ ਆਪਣੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ, ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ ਚਾਰ ਇੱਕ ਢੇਰੀ ਲਗਾ ਕੇ ਰੱਖੇ ਸੀ। ਜਿਸ ਤਰ੍ਹਾਂ ਇਹਨਾਂ ਨੇ ਬੱਚਿਆਂ ਨੇ ਦੇਖਿਆ ਕਿ ਹਾਂ, ਸੂਟਸ ਦੀ ਕਾਊਂਟਿੰਗ 'ਚ ਚਾਰ ਸੂਟਸ ਮਿਸਿੰਗ ਨੇ, ਉਸ ਤੋਂ ਬਾਅਦ ਸਾਨੂੰ ਫਿਰ ਕੈਮਰਾ ਦੀ ਰਿਕਾਰਡਿੰਗ ਵਿੱਚ ਹੀ ਪਤਾ ਲੱਗਾ ਕਿ ਜਿਹੜੀ ਪਿਛਲੀ ਲੇਡੀ ਸੀ ਨਾ, ਉਹਨੇ ਚਾਰ ਸੂਟਸ ਜਿਹੜੇ ਉਹ ਗਾਇਬ ਕਰ ਦਿੱਤੇ। ਤੇ ਇੱਕ ਯੰਗ ਲੇਡੀ ਸੀ, ਉਹਦੀ ਤੇ ਏਜ ਕੋਈ ਹੋਏਗੀ 30-32 ਦੇ ਅਰਾਊਂਡ। ਜਿਹੜੀ ਪਿਛਲੀ ਏਜ ਲੇਡੀ ਸੀ, ਜਿੰਨੇ ਵੀ ਸੂਟਸ ਚੋਰੀ ਕੀਤੇ ਨੇ, ਉਹਦੀ ਕੋਈ 55-60 ਦੇ ਵਿੱਚ ਵਿੱਚ ਉਮਰ ਸੀ। ਨਹੀਂ, ਕੁਛ ਨਹੀਂ ਲੈ ਗਈਆਂ। ਉਹਨਾਂ ਨੇ ਜਸਟ ਇੰਨਾ ਕਿਹਾ ਕਿ ਇਹ ਰੇਟਸ ਦੱਸ ਦਿਓ। ਉਹਨਾਂ ਨੇ ਦੋ ਸੂਟਸ ਦੇ ਰੇਟ ਵੀ ਕਨਫਰਮ ਕੀਤੇ। ਅਸੀਂ ਕਿਹਾ ਸੀ ਕਿ ਦੋ ਸੂਟਸ ਲੋਗੇ ਤੇ ਉਹਦੇ ਸਾਡਾ ਇਹ ਚਾਰजेस ਲੱਗਣਗੇ, ਤੇ ਬੋਲ ਰਹੇ ਸੀ ਕਿ ਨਹੀਂ, ਬੜੇ ਕੋਸਟਲੀ ਸੂਟਸ ਨੇ, ਇਸ ਕਰਕੇ ਉਹ ਬਸ ਚਲੇ ਗਈਆਂ। ਉਹਨਾਂ ਨੇ ਕੁਝ ਵੀ ਪਰਚੇਜ਼ਿੰਗ ਨਹੀਂ ਕੀਤੀ।
ਪਹਿਲੇ ਤੁਹਾਡੀ ਦੁਕਾਨ ਤੇ ਕਦੀ
ਨਹੀਂ, ਅਸੀਂ ਕਦੀ ਉਹਨਾਂ ਨੂੰ ਨੋਟਿਸ ਨਹੀਂ ਕੀਤਾ ਆਪਣੇ ਬੁਟੀਕ ਤੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ DR ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.